ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਇਤਿਹਾਸਕ ਕਸਬਾ ਕਲਾਨੌਰ ਦੇ ਗੁਰਦਾਸਪੁਰ ਮਾਰਗ ਤੇ ਪੈਂਦੇ ਸ੍ਰੀ ਰਾਮ ਹਸਪਤਾਲ ਦੇ ਮਾਲਕ ਡਾਕਟਰ ਤੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗਣ ਤੇ ਸ਼ੁੱਕਰਵਾਰ ਦੀ ਰਾਤ ਨੂੰ ਦੋ ਨਕਾਬਪੋਸ਼ ਮੋਟਰਸਾਈਕਲ ਸਵਾਰ ਨੌਜਵਾਨਾਂ ਦੂਸਰੀ ਵਾਰ ਹਸਪਤਾਲ ਦੇ ਗੇਟ ਤੇ ਖੜੇ ਹੋ ਕੇ ਡਾਕਟਰ ਦੀ ਦੁਕਾਨ ਤੇ ਅੰਨ੍ਹੇਵਾਹ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ੍ਰੀ ਰਾਮ ਹਸਪਤਾਲ ਦੇ ਡਾਕਟਰ ਅ, ਰਮੇਸ਼ਵਰ ਸੈਣੀ ਨੇ ਦੱਸਿਆ ਕਿ ਗੈਂਗਸਟਰਾਂ ਵੱਲੋਂ ਪਿਛਲੇ ਦਿਨੀ ਵੀ ਉਸ ਤੇ ਇਹ ਹਸਪਤਾਲ ਤੇ ਚਾਰ ਗੋਲੀਆਂ ਚਲਾ ਕੇ ਉਸ ਕੋਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ, ਜਿਸ ਅ, ਇਸ ਘਟਨਾ ਸੰਬੰਧੀ ਉਸ ਨੇ ਪੁਲਿਸ ਥਾਣਾ ਕਲਾਨੌਰ ਨੂੰ ਰਿਪੋਰਟ ਦਰਜ ਕਰਵਾ ਕੇ ਮਾਮਲਾ ਦਰਜ ਕਰਵਾਇਆ ਗਿਆ ਸੀ। ਡਾਕਟਰ ਨੇ ਦੱਸਿਆ ਕਿ ਇਸ ਤੋਂ ਬਾਅਦ ਗੈਂਗਸਟਰਾਂ ਵੱਲੋਂ ਉਸ ਨੂੰ ਫੋਨ ਤੇ ਫਿਰੌਤੀ ਮੰਗਣ ਦੀਆਂ ਕਾਲਾਂ ਵੀ ਕੀਤੀਆਂ, ਜਦ ਕਿ ਉਸ ਨੇ ਉਹਨਾਂ ਦਾ ਫੋਨ ਨੂੰ ਬਲਾਕ ਲਿਸਟ ਵਿੱਚ ਪਾ ਦਿੱਤਾ ਗਿਆ ਸੀ। ਡਾਕਟਰ ਨੇ ਦੱਸਿਆ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਉਸ ਦੀ ਸੁਰੱਖਿਆ ਲਈ ਦੋ ਗਨਮੈਨ ਵੀ ਮੁਹੱਈਆ ਕਰਵਾਏ ਗਏ ਹਨ। ਉਸ ਨੇ ਦੱਸਿਆ ਕਿ ਬੀਤੀ ਰਾਤ ਜਦੋਂ ਉਹ ਆਪਣੇ ਗਨਮੈਨ ਨਾਲ ਆਪਣੇ ਘਰ ਗਿਆ ਸੀ ਤਾਂ ਰਾਤ ਵੇਲੇ ਦੋ ਨਕਾਬਪੋਸ਼ ਮੋਟਰਸਾਈਕਲ ਤੋਂ ਦੋ ਨੌਜਵਾਨਾਂ ਨੇ ਉਸ ਦੇ ਹਸਪਤਾਲ ਦੇ ਸਾਹਮਣੇ ਆਏ ਅਤੇ ਇੱਕ ਨੌਜਵਾਨ ਨੇ ਹਸਪਤਾਲ ਦੇ ਗੇਟ ਤੇ ਖੜੇ ਹੋ ਕੇ ਉਸ ਦੀ ਕੀਆ ਗੱਡੀ ਤੇ ਛੇ ਦੇ ਕਰੀਬ ਫਾਇਰ ਕੀਤੇ, ਜਦ ਕਿ ਇੱਕ ਜਿੰਦਾ ਕਾਰਤੂਸ ਵੀ ਘਟਨਾ ਸਥਾਨ ਤੋਂ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ। ਡਾਕਟਰ ਰਮੇਸ਼ਵਰ ਸੈਣੀ ਮਰੀਜ਼ਾਂ ਤੋਂ ਉਹਨਾਂ ਦੇ ਇਲਾਜ ਲਈ ਦਸ ਦਸ ਰੁਪਏ ਦੀਆਂ ਦਵਾਈਆਂ ਦੇ ਰਿਹਾ ਹੈ। ਉਹ ਇੰਨੀ ਵੱਡੀ ਕਰੋੜਾਂ ਦੀ ਰਕਮ ਕਿੱਥੋਂ ਲਿਆ ਕੇ ਦੇਵੇ? ਇਸ ਮੌਕੇ ਤੇ ਉਸ ਨੇ ਪੰਜਾਬ ਸਰਕਾਰ ਅ- ਅਤੇ ਡੀਜੀਪੀ ਪੰਜਾਬ ਤੋਂ ਮੰਗ ਕੀਤੀ ਹੈ ਕਿ ਉਹਨਾਂ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਤੁਰੰਤ ਕਾਬੂ ਕੀਤਾ ਜਾਵੇ ਅਤੇ ਉਸ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਇਸ ਘਟਨਾ ਦੀ ਖਬਰ ਸੁਣਦਿਆਂ ਹੀ ਡੀਐਸਪੀ ਗੁਰਵਿੰਦਰ ਸਿੰਘ, ਪੁਲਿਸ ਥਾਣਾ ਕਲਾਨੌਰ ਦੀ ਐਸਐਚਓ ਹੇਮਰਾਜ ਅਤੇ ਹੋਰ ਅਧਿਕਾਰੀ ਅ, ਘਟਨਾ ਤੇ ਮੌਕੇ ਤੇ ਪਹੁੰਚੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀਆਂ ਚਲਾਉਣ ਵਾਲਿਆਂ ਨੂੰ ਫੜਨ ਲਈ ਪੁਲਿਸ ਟੀਮਾਂ ਲਗਾਈਆਂ ਹੋਈਆਂ ਹਨ। ਡਾਕਟਰ ਰਮੇਸ਼ਵਰ ਸੈਣੀ ਇਸ ਸੰਬੰਧੀ ਜਦੋਂ ਐਸਐਸਪੀ ਗੁਰਦਾਸਪੁਰ ਅਦਿੱਤਿਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਰਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਡਾਕਟਰ ਸਾਹਿਬ ਨੂੰ ਪੁਲਿਸ ਪ੍ਰੋਟੈਕਸ਼ਨ ਵੀ ਦਿੱਤੀ ਗਈ ਹੈ ਅਤੇ ਜਲਦ ਆਰੋਪੀ ਗ੍ਰਿਫਤਾਰ ਕਰ ਲਏ ਜਾਣਗੇ।
ਰਾਮ ਹਸਪੀਟਲ ਦਾ ਮਾਲਕ ਹਾਂ ਜੀ। ਮੇਰੇ ਕ- ਮੇਰੇ ਪਾਸ ਸੋਲਾਂ ਤਰੀਕ ਨੂੰ ਫਾਇਰਿੰਗ ਹੋਈ ਸੀਗੀ। ਉਸ ਦੇ ਸੰਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ। ਪੁਲਿਸ ਨੇ ਮੇਰਾ ਸਹਿਯੋਗ ਦਿੱਤਾ, ਮੈਨੂੰ ਗਨਮੈਨ ਵੀ ਦਿੱਤੇ, ਬਹੁਤ ਭੱਜ ਦੌੜ ਵੀ ਕੀਤੀ, ਪਰ ਜਿਹੜੇ ਅਹ, ਸਾ- ਸ਼ਰਾਰਤੀ ਅਨ- ਅਨਸਰ ਨਹੀਂ ਫੜੇ ਗਏ। ਹੁਣ ਫਿਰ ਮੇਰੇ ਰਾਤ ਦੀ ਕੱਲ ਸੀਗੀ ਚੌਵੀ ਤਰੀਕ, ਚੌਵੀ ਤਰੀਕ ਨੂੰ ਫਿਰ ਮੇਰੇ ਫਾਇਰਿੰਗ ਹੋਈ ਆ। ਮੇਰੀ ਗੱਡੀ ਆ ਆਹ ਗੱਡੀ ਦਾ ਸ਼ੀਸ਼ਾ ਤੋੜ ਗਏ। ਮੇਰੇ ਅ, ਆਂਦੇ ਸਟਾਫ ਦੇ ਬੰਦੇ ਸੀ, ਉਹ ਡਰਾਤੇ ਤੇ ਕੋਈ ਕਾਰਵਾਈ ਨਹੀਂ ਹੋਈ। ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਸਾਰੇ ਅੱਗੇ ਮੇਰੀ ਸੁਣਵਾਈ ਹੋਏ, ਐ ਨਾ ਹੋਏ ਕਿ ਮੇਰੀ ਜਾਨੀ ਮਾਨੀ ਦਾ ਨੁਕਸਾਨ, ਜਾਨ ਮਾਲ ਦਾ ਨੁਕਸਾਨ ਹੋ ਜੇ ਔਰ ਮੈਂ ਫਿਰ ਐਕਚੁਅਲੀ ਸਰ ਫਰੋਤੀ ਮੰਗਦੇ ਆ ਪੰਜਾਹ ਹਜ਼ਾਰ ਰੁਪਈਆ, ਪੰਜਾਹ ਲੱਖ ਰੁਪਈਆ। ਉਹ ਮੈਂ ਇੱਥੇ ਦਸ ਦਸ ਰੁਪਈਏ, ਵੀਹ ਵੀਹ ਰੁਪਈਏ ਲੈਂਦਾ। ਮੈਂ ਕਿਹੜਾ ਇੱਥੇ ਆਈਸੀਯੂ ਖੋਲਿਆ ਲੈਣਾ, ਮੈਂ ਪੱਚੀ ਹਜ਼ਾਰ ਲੈਂਦਾ ਹਰ ਬੰਦੇ ਕੋਲ ਹੈ। ਇਸ ਕਰਕੇ ਅਮ, ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਅ, ਇਨਸਾਫ ਦਿੱਤਾ ਜਾਏ। ਗਾਰਡ ਮਿਲੇ ਆ, ਗਾਰਡ ਨਾਲ ਸਹਿਯੋਗ, ਪੁਲਿਸ ਮੇਰਾ ਸਹਿਯੋਗ ਪੂਰਾ ਕਰਨ ਡਈ ਆ। ਪੁਲਿਸ ਰਾਤ ਵੀ ਮੇਰੇ ਕੋਲ ਆ ਗਈ ਸੀ ਕਿ ਪੂਰੇ ਪ- ਜਦੋਂ ਰਾਤੀ ਅ, ਸਵਾ ਬਾਰਾਂ ਵਜੇ ਆਏ, ਡੀਐਸਪੀ ਵੀ ਆਏ, ਐਸਐਚਓ ਵੀ ਆਏ, ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ। ਉਹਨਾਂ ਵੱਲੋਂ ਤਾਂ ਚਲ ਮੈਂ ਕੋਈ ਕਮੀ ਨਹੀਂ ਕਰਦਾ, ਪਰ ਮੈਂ ਆਪਣ ਬੰ- ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਜਲਦੀ ਜਲਦੀ ਬੰਦੇ ਟਰੇਸ ਕੀਤੇ ਜਾਏ ਤਾਂ ਕਿ ਜੇ ਜੇ ਸਹਿਮ ਦਾ ਮਾਹੌਲ ਆ ਉਹ ਨ- ਬਣਿਆ ਹੋਇਆ ਉਹ ਕੱਲ ਕਾਲ ਨਹੀਂ ਆਈ ਆਂਦੀ ਸੀ, ਮੈਂ ਬਲੌਕ ਚ ਪਾਤੀ ਆ। ਦੋ ਤਿੰਨ ਕਾਲਾਂ ਆਈਆਂ, ਮੈਂ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾ ਰਿਹਾ, ਦਿਖਾਉਂਦਾ ਰਿਹਾ।
ਦੇਖੋ ਦੇਖੋ ਉਹਦੇ ਚ ਅਸੀਂ ਮੈਂ ਤੁਹਾਨੂੰ ਬੜਾ ਅ, ਦੱਸਣਾ ਚਾਹਾਂ ਕਿ ਜੀ ਐਕਸਟੋਰਸ਼ਨ ਕੋਲ ਨੂੰ ਲੈ ਕੇ ਸਾਡਾ ਜ਼ੀਰੋ ਟੋਲਰੈਂਸ ਹੈਗਾ ਐਂਡ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਅ, ਸਾਡੀ ਟੀਮ ਇਮੀਡੀਏਟਲੀ ਜਿਹੜੇ ਮੌਕੇ ਤੇ ਪਹੁੰਚ ਗਈ ਸੀਗੀ। ਅਸੀਂ ਜਿਹੜੇ ਹੈਗੇ ਉਹਨਾਂ ਦੇ ਸਾਰੇ ਐਸਪੈਕਟ ਤੇ ਕੰਮ ਕਰ ਰਹੇ ਹਾਂ ਐਂਡ ਅਸੀਂ ਤੁਹਾਨੂੰ ਬਹੁਤ ਜਲਦੀ ਇਹਦਾ ਰਿਜ਼ਲਟ ਦੇਵਾਂਗੇ।